ਜੀਰਾ ਸਾਹਿਬ, ਹਾਂ, ਕੀ ਵਾਰਦਾਤ ਹੋਈ ਹੈ ਜਿਹੜੀ ਰਾਤ ਗੋਲੀਆਂ ਚੱਲੀਆਂ ਹੈ, ਤਾਬੜਤੋੜ ਬੜੀ ਭੰਨਤੋੜ ਕੀਤੀ ਹੈ, ਇਹ ਕੀ ਹੋ ਰਿਹਾ?
ਗੱਲ ਇਹ ਹੈ ਕਿ ਵਾਰਡ ਨੰਬਰ ਇੱਕ ਦੇ ਵਿੱਚੋਂ ਸਾਡੇ ਐਮਸੀ ਨੇ ਰੇਸ਼ਮ ਕੌਰ ਜੀ, ਔਰ ਉਹਨਾਂ ਦੇ ਬੇਟੇ ਦਾ ਜਿਹੜਾ ਸੀਗਾ ਉਹ ਵਿਆਹ ਸੀਗਾ ਪਰਸੋਂ, ਬਰਾਤ ਸੀ, ਕੱਲ ਜਿਹੜੀ ਆ ਪਾਰਟੀ ਸੀ ਉਹਨਾਂ ਦੇ ਵਿਆਹ ਦੀ। ਔਰ ਗਲਤੀ ਇਹਨਾਂ ਤੋਂ ਇਹ ਹੋਈ ਹੈ ਕਿਉਂਕਿ ਭਗਵੰਤ ਮਾਨ ਜੀ ਦਾ ਭਾਸ਼ਣ ਸੁਣ ਸੁਣ ਕੇ ਇਹਨਾਂ ਲੋਕਾਂ ਨੇ ਆਖਿਆ ਕਿ ਸ਼ਾਇਦ ਕੋਈ ਬਦਲਾਅ ਆਇਆ ਹੈ ਤੇ ਚਿੱਟਾ ਜਿਹੜਾ ਉਹ ਬੰਦ ਹੋ ਜਾਊਗਾ, ਕਿਉਂਕਿ ਚਿੱਟਾ ਤਾਂ ਪਹਿਲਾਂ ਵੀ ਬੰਦ ਨਹੀਂ ਹੋਇਆ, ਕਿ ਮੈਂ ਉਦੋਂ ਵੀ ਕੈਪਟਨ ਸਾਹਿਬ ਦੀ ਸਰਕਾਰ 'ਚ ਮੈਂ ਖੁਦ ਕਿਹਾ ਐਮਐਲਏ ਹੁੰਦਿਆਂ ਕਿ ਚਿੱਟਾ ਨਹੀਂ ਬੰਦ ਹੋਇਆ। ਪਰ ਇਸੇ ਤਰ੍ਹਾਂ ਹੀ ਇਹ ਸਾਡੀ ਭੈਣ ਐਮਸੀ ਨੇ ਜਿਹੜਾ ਹੈ ਕਿ ਪੱਤਰਕਾਰ ਉੱਥੇ ਗਏ ਔਰ ਪੱਤਰਕਾਰਾਂ ਨੂੰ ਇੱਕ ਇੰਟਰਵਿਊ ਦਿੱਤੀ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ, ਔਰ ਉਸ ਇੰਟਰਵਿਊ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਿਹੜਾ ਚਿੱਟਾ ਜਿਹੜਾ ਉਹ ਖੰਡ ਦੀ ਤਰ੍ਹਾਂ ਜਿਹੜਾ ਉਹ ਸਾਡੇ ਮਹੱਲੇ ਦੇ ਵਿੱਚ ਵਿਕ ਰਿਹਾ। ਉਦੋਂ ਤੋਂ ਲੈ ਕੇ ਜਿਹੜੇ ਐਮਐਲਏ ਨਰੇਸ਼ ਕਟਾਰੀਆ ਦੇ ਜਿਹੜੇ ਉਹਦੇ ਤਸਕਰ ਸੀ, ਜਿਨ੍ਹਾਂ ਦੇ ਘਰੇ ਸ਼ੰਕਰ ਕਟਾਰੀਆ ਆਪ ਆਉਂਦਾ, ਐਮਐਲਏ ਦਾ ਮੁੰਡਾ, ਔਰ ਉਹਨਾਂ ਲੋਕਾਂ ਨੇ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਕਿ ਤੁਹਾਡੇ ਮੁੰਡੇ ਦੀ ਅਸੀਂ ਜੰਜ ਨਹੀਂ ਚੜਨ ਦੇਣੀਗੀ। ਇਹਨਾਂ ਨੇ ਉਹਦੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਵੀ ਦਿੱਤੀ। ਔਰ ਉਸ ਤੋਂ ਬਾਅਦ ਪਾਰਟੀ ਤੋਂ ਬਾਅਦ ਜੋ ਕੁਝ ਹੋਇਆ ਕਿ ਰਾਤੀ ਤਿੰਨ ਵਜੇ ਇਹ ਸਾਰੇ ਜੀ ਆਪੋ ਆਪਣੇ ਘਰੇ ਜਿਹੜਾ ਕਿ ਵਿਆਹ ਦੀ ਪਾਰਟੀ ਖਤਮ ਹੋਣ ਤੋਂ ਬਾਅਦ ਇਹ ਆਪਦੇ ਘਰ ਦੇ ਵਿੱਚ ਆਰਾਮ ਨਾਲ ਸੁੱਤੇ ਪਏ ਸੀ, ਉਹ ਰਾਤੀ ਆਏ ਔਰ ਉਹਨਾਂ ਨੇ ਆਣ ਕੇ ਤਾਬੜਤੋੜ ਜਿਹੜੀਆਂ ਗੋਲੀਆਂ ਇਹਨਾਂ ਤੇ ਚਲਾਈਆਂ, ਔਰ ਇਹਨਾਂ ਨੇ ਆਪਦੀ ਜਿਹੜੀ ਜਾਨ ਆ ਉਹ ਜਿਹੜੀ ਪ੍ਰਮਾਤਮਾ ਵੱਲੋਂ ਹੀ ਬਚੀ ਹੈ, ਕਿਉਂਕਿ ਇਹਨਾਂ ਦੇ ਉਹਨਾਂ ਨੇ ਮਾਰ ਦੇਣ ਦੀ ਨੀਅਤ ਦੇ ਨਾਲ ਜਿਹੜੀ ਆ ਉਹ ਫਾਇਰਿੰਗ ਕੀਤੀ। ਔਰ ਜਿਹੜੀ ਉਹ ਗੋਲੀ ਆ ਉਹ ਜਿਹੜੀ ਮੁੰਡੇ ਦੀ ਭੂਆ ਹੈ ਅਮਰਜੀਤ ਕੌਰ, ਜੋ ਕਿ ਰੱਤੇ ਖੇੜੇ ਤੋਂ ਆ, ਉਹ ਆਏ ਹੋਏ ਸੀ ਕਿਉਂਕਿ ਵਿਆਹ ਕਰਕੇ, ਉਹ ਗੋਲੀ ਜਿਹੜੀ ਉਹਨਾਂ ਦੇ ਪੇਟ ਦੇ ਵਿੱਚ ਲੱਗੀ ਏ। ਔਰ ਅੱਜ ਅਸੀਂ ਉਹਨਾਂ ਦਾ ਫਰੀਦਕੋਟ ਮੈਡੀਕਲ ਦੇ ਵਿੱਚ ਆਪਰੇਸ਼ਨ ਆ, ਉੱਥੇ ਆਏ ਆ। ਔਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਦਾ ਕਿ ਭਗਵੰਤ ਮਾਨ ਜੀ, ਜੇ ਤੁਹਾਡੇ ਐਮਐਲਏ ਇਹੋ ਜਿਹੀਆਂ ਹਰਕਤਾਂ ਕਰਦੇ ਰਹੇ ਤੇ ਪੰਜਾਬ ਜਿਹੜਾ ਉਹ ਜਿਹੜਾ ਪੰਜਾਬ ਅੱਤਵਾਦ ਵਾਲਾ ਪੰਜਾਬ ਸੀ, ਉਹ ਪੰਜਾਬ ਦਾ ਜਿਹੜਾ ਅੱਤਵਾਦ ਜਿਹੜਾ ਦੁਬਾਰਾ ਤੁਸੀਂ ਲੈ ਆਉਂਗੇ, ਕਿਉਂਕਿ ਨਸ਼ਾ ਜਿਹੜਾ ਉਹ ਤੁਹਾਡੇ ਐਮਐਲਏ ਵਿਕਾਉਂਦੇ ਨੇ, ਨਸ਼ਾ ਜਿਹੜਾ ਉਹ ਐਮਐਲਏ ਦੀ ਸ਼ਹਿ ਤੋਂ ਬਿਨਾਂ ਨਹੀਂ ਵਿਕਦਾ। ਔਰ ਮੈਂ ਉਦੋਂ ਵੀ ਆਪਦੀ ਸਰਕਾਰ 'ਚ ਵੀ ਇਹ ਕਹਿੰਦਾ ਰਿਹਾ ਮੁੱਖ ਮੰਤਰੀ ਆਪਦੇ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਕਿ ਨਸ਼ਾ ਜਿਹੜਾ ਪੁਲਿਸ ਵਿਕਾਉਂਦੀ ਏ। ਅੱਜ ਇਹਨਾਂ ਦਾ ਪਰਿਵਾਰ ਇੱਥੇ ਦਾਖਲ ਆ, ਇਹ ਸਾਹ ਲੈ ਰਹੇ ਨੇ, ਪਤਾ ਨਹੀਂ ਬਚਣਾ ਹੈ ਜਾਂ ਜਿਉਣਾ ਹੈ, ਪਰ ਅਜੇ ਤੱਕ ਜਿਹੜੀ ਪੁਲਿਸ ਨੇ ਆਹ ਰਾਤੀ ਤਿੰਨ ਵਜੇ ਦੀ ਗੱਲ ਆ ਤੇ ਹੁਣ ਤਿੰਨ ਵੱਜ ਗਏ ਨੇ, ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗੀ, ਕੋਈ ਪਰਚਾ ਨਹੀਂ ਦਰਜ ਕੀਤਾ, ਕੋਈ ਉਹਨਾਂ ਲੋਕਾਂ ਨੂੰ ਫੜਿਆ ਨਹੀਂ। ਔਰ ਮੇਰੀ ਇੱਕ ਬੇਨਤੀ ਆ ਕਿ ਜਲਦੀ ਤੋਂ ਜਲਦੀ ਉਹਨਾਂ ਸ਼ਰਾਰਤੀ ਅਨਸਰਾਂ ਨੂੰ, ਉਹਨਾਂ ਨੂੰ ਤੇ ਕੇਸ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ, ਨਹੀਂ ਤਾਂ ਜਿਹੜਾ ਅਸੀਂ ਇੱਕ ਵੱਡਾ ਜਿਹੜਾ ਕੋਈ ਧਰਨਾ ਜਿਹੜਾ ਉਹ ਜਿਹੜਾ ਇਹ ਜਿਹੜੀ ਬੋਲੀ ਸਰਕਾਰ ਆ ਇਹਨਾਂ ਦੇ ਕੰਨ ਖੋਲਣ ਲਈ ਜਿਹੜਾ ਇੱਕ ਧਰਨਾ ਦਿਆਂਗੇ ਔਰ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਿਵਾਵਾਂਗੇ। ਔਰ ਤਾਂ ਕਿ ਅੱਗੇ ਤੋਂ ਜੇ ਕੋਈ ਨਸ਼ੇ ਦੀ ਗੱਲ, ਜੇ ਕੋਈ ਨਸ਼ੇ ਦਾ ਮੁੱਦਾ ਚੱਕਦਾ, ਜੇ ਕੋਈ ਗੱਲ ਕਰਦਾ ਤੇ ਉਹਨੂੰ ਦਬਾਇਆ ਨਾ ਜਾਵੇ, ਔਰ ਜਿਹੜਾ ਨਸ਼ੇ ਦੀ ਗੱਲ ਕਰਦਾ ਉਹਨੂੰ ਗੋਲੀਆਂ ਨਾਲ ਭੁੰਨਿਆ ਜਾਂਦਾ ਹੈ। ਇਹ ਜੀਰੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ।